ਕਾਰਨ ਤਾਂ ਇਹ ਹੈ ਜੀ, ਘੱਗਰਾਂ ਦੀ ਜਿਹੜੀ ਸਾਫ਼ ਸਫਾਈ ਨਹੀਂ ਹੁੰਦੀ ਹਰ ਸਾਲ। ਇਹ ਪਹਿਲਾਂ ਹੁੰਦੀ ਸੀਗੀ ਥੋੜ੍ਹੀ ਬਹੁਤ, ਪਰ ਹੁਣ ਤਾਂ ਜਮੀ ਨਹੀਂ ਹੁੰਦੀ।
ABP Sanjha ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਆ, ਪਟਿਆਲਾ ਦੇ ਭਾਖੜਾ ਨਹਿਰ ਦੇ ਵਿੱਚ ਵੀ ਪਾੜ ਪੈ ਚੁੱਕਿਆ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਜਿਹੜਾ ਘੱਗਰ ਹੈ, ਘੱਗਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋ ਕੇ ਓਵਰਫਲੋ ਹੋ ਚੁੱਕਿਆ ਹੈਗਾ। ਸੋ ਇਹ ਵੱਡੀ ਖਬਰ ਹੈ ਘਨੌਰ ਏਰੀਏ ਦੇ ਵਿੱਚ ਔਰ ਇਹ ਘਨੌਰ ਏਰੀਏ ਦੇ ਵਿੱਚ ਖੜੇ ਹੈਗੇ ਆ, ਪਿੰਡ ਸਰਾਲਾ ਕਲਾ ਦੇ ਕੋਲ ਜਿਹੜਾ ਹੈਗਾ ਇਹ ਪਾੜ ਪਿਆ। ਸੋ ਇਹ ਤਸਵੀਰਾਂ ਦੇਖ ਸਕਦੇ ਹੈਗੇ ਹੋ ਕਿ ਕਿੰਨਾ ਵੱਡਾ ਪਾੜ ਇਹ ਘੱਗਰ ਨਹਿਰ ਦੇ ਵਿੱਚ, ਘੱਗਰ ਤੋਂ ਬਾਅਦ ਭਾਖੜਾ ਨਹਿਰ ਦੇ ਵਿੱਚ ਪਾਣੀ ਸਾਰਾ ਇਹ ਜਾਂਦਾ ਹੋਇਆ ਨਜ਼ਰ ਆ ਰਿਹਾ ਹੈਗਾ। ਇਹ ਤਸਵੀਰਾਂ ਨੇ ਰੋਡ ਦੀਆਂ। ਸੋ ਬਾਈ ਹੁਣ ਇੱਥੇ ਪਿੰਡ ਵਾਲੇ ਵੀ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਪੁੱਛਦੇ ਆ ਕਿ ਪਿੰਡ ਦਾ ਹਾਲਾਤ ਕੀ ਨੇ। ਬਾਈ ਜੀ, ਪਿੱਛੋਂ ਪਾਣੀ ਛੱਡਿਆ ਗਿਆ ਹੈਗਾ, ਘੱਗਰ ਓਵਰਫਲੋ ਹੋ ਗਿਆ, ਕਿੰਨਾ ਕੁ ਨੁਕਸਾਨ ਹੈ ਪਿੰਡ ਦਾ?
ਨੁਕਸਾਨ ਵੀਰੇ ਬਹੁਤ ਨੁਕਸਾਨ ਹੈ। ਇਹ ਸਰਰਾਲਾ, ਦੋਨੇ ਸਰਾਲੇ ਪਿੰਡ ਮਾੜੂ ਟੋਆਣਾ ਤੇ ਦੇਵੀਗੜ੍ਹ ਤੱਕ ਬਹੁਤ ਬੁਰਾ ਹਾਲ ਹੈ, ਸਾਰੇ ਡੁੱਬ ਚੁੱਕਿਆ ਹੈ।
ਕਿੰਨੀ ਕੁ ਜਿਹੜੀ ਏਕੜ ਹੈ ਗਿਆ ਫਸਲ ਖਰਾਬ ਹੋਈ ਹੈ?
ਇੱਧਰ ਕੋਈ ਦਸ ਹਜ਼ਾਰ ਏਕੜ ਤਾਂ ਜ਼ਮੀਨ ਹੋਊਗੀ ਇੱਧਰ।
ਦਸ ਹਜ਼ਾਰ ਏਕੜ ਦਾ।
ਹਾਂਜੀ ਹਾਂ, ਦੇਵੀਗੜ੍ਹ ਤੱਕ ਤਾਂ ਬਹੁਤ ਬੁਰਾ ਹਾਲ ਹੈ ਜੀ।
ਕੀ ਕਾਰਨ ਕੀ ਆ? ਆਏ ਵਾਰੀ ਫਲੱਡ ਆਉਂਦਾ, ਆਈ ਵਾਰੀ ਉਹਦੀ ਨਹਿਰ ਫਟਦੀ ਹੈਗੀ ਆ, ਕਾਰਨ ਕੀ ਸਮਝਦੇ ਹੋ ਇਸ?
ਕਾਰਨ ਤਾਂ ਇਹ ਹੈ ਜੀ, ਘੱਗਰਾਂ ਦੀ ਜਿਹੜੀ ਸਾਫ਼ ਸਫਾਈ ਨਹੀਂ ਹੁੰਦੀ ਹਰ ਸਾਲ। ਇਹ ਪਹਿਲਾਂ ਹੁੰਦੀ ਸੀਗੀ ਥੋੜ੍ਹੀ ਬਹੁਤ, ਪਰ ਹੁਣ ਤਾਂ ਜਮੀ ਨਹੀਂ ਹੁੰਦੀ।
ਹੂੰ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਘੱਗਰਾਂ ਦੀ ਅਸੀਂ ਸਫਾਈ ਕਰਾਈ ਹੈ, ਕਰੋੜਾਂ ਰੁਪਇਆ ਦਾ ਬਜਟ ਪਹਿਲਾਂ ਉਹਨਾਂ ਨੇ ਸੈਂਕਸ਼ਨ ਕਰਤਾ, ਮੀਟਿੰਗਾਂ ਹੋਈਆਂ, ਡੀਸੀ ਸਾਹਿਬ ਨੇ ਆਰਡਰ ਕਰੇ ਨੇ। ਸੋ ਤੁਸੀਂ ਕਹਿ ਰਹੇ ਹੋ ਘੱਗਰ ਦੀ ਸਫਾਈ ਨਹੀਂ ਹੋਈ?
ਨਹੀਂ, ਹੁਣ ਤਾਂ ਇੱਥੇ, ਹੁਣ ਤਾਂ ਪਹਿਲਾਂ ਤਾਂ ਹੋਈ ਨਹੀਂ, ਹੁਣ ਚੱਲ ਅਫਸਰ ਇੱਥੇ ਮਹਿਕਮਾ ਬੈਠਿਆ, ਉਹ ਸਾਰੇ ਬੈਠੇ ਨੇ ਇੱਥੇ, ਡਿਊਟੀਆਂ ਦੇ ਰਹੇ ਨੇ
ਆਰਡਰ ਹੀ ਹੋ ਜਾਂਦੇ ਨੇ ਜੀ, ਸਫਾਈ ਸਫੂਈ ਨਹੀਂ ਹੁੰਦੀ।
ਨਹੀਂ, ਚਲੋ ਪਾਣੀ ਆਉਣ ਤੋਂ ਬਾਅਦ ਤਾਂ ਪਹੁੰਚ ਗਏ, ਉਸ ਤੋਂ ਪਹਿਲਾਂ ਕਿਸੇ ਨੇ ਸਫਾਈ ਕਰਾਈ?
ਡੀਸੀ। ਹਾਂਜੀ, ਉਸ ਤੋਂ ਪਹਿਲਾਂ ਸਫਾਈ ਕੋਈ ਨਹੀਂ ਹੋਈ।
ਕਿਉਂਕਿ ਅਕਸਰ ਅਮੂਮਨ ਮੀਟਿੰਗ ਹੁੰਦੀ ਆ, ਮੀਟਿੰਗ 'ਚ ਇਹ ਫੈਸਲਾ ਹੁੰਦਾ ਕਿ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਜੂਨ ਦੇ ਵਿੱਚ ਜਿਹੜਾ ਹੈਗਾ ਸਫਾਈ ਹੋ ਜਾਣੀ ਚਾਹੀਦੀ ਹੈ ਘੱਗਰਾਂ ਦੀ। ਇੱਕ ਫਰਮਾਨ ਵੀ ਜਾਰੀ ਹੁੰਦਾ ਹੈਗਾ। ਲੱਗਦਾ ਕਿ ਜੇ ਸਫਾਈ ਹੋਈ ਹੁੰਦੀ ਤੇ ਬਚਾਅ ਹੁੰਦਾ?
ਜੇ ਸਫਾਈ ਹੁੰਦੀ ਬਿਲਕੁਲ ਬਚਾਅ ਹੁੰਦਾ ਜੀ। ਜੇ ਦੋਨੇ ਇਹ ਆਪਣੇ ਸੈਫਨ ਹੈਗੇ ਆ, ਸੈਫਨਾਂ ਤੋਂ ਪਾਸ ਜੇ ਸਾਫ਼ ਸਫਾਈ ਹੁੰਦੀ ਹੈ, ਜਿਵੇਂ ਝਾੜ ਝੂੰਡ ਖੜੇ ਆ ਉਹ ਸਾਫ਼ ਹੋ ਜਾਣ ਤਾਂ ਬੜਾ ਫਰਕ ਪੈਂਦਾ ਇਹਦੇ ਨਾਲ।
ਅਣਗਹਿਲੀ ਕਿਹਦੀ ਸਮਝਦੇ ਹੋ?
ਅਣਗਹਿਲੀ ਤਾਂ ਪ੍ਰਸ਼ਾਸਨ ਦੀ ਹੈ, ਸਰਕਾਰਾਂ ਤਾਂ ਦੇ ਕਹਿੰਦੀਆਂ ਪਰ ਪ੍ਰਸ਼ਾਸਨ ਕੰਮ ਨਹੀਂ ਕਰਦਾ।
ਹੂੰ
ਇਹ ਕਲੀਅਰ ਕੱਟ ਹੈ, ਅਸੀਂ ਇੱਥੇ ਦੇ ਰਹਿਣ ਵਾਲੇ ਹਾਂ। ਪ੍ਰਸ਼ਾਸਨ ਜਿਹੜਾ ਇੱਥੇ ਦਾ ਪ੍ਰਸ਼ਾਸਨ ਹੈ ਜਾਂ ਅਫਸਰਸ਼ਾਹੀ ਹੈ, ਉਹ ਗੱਡੀਆਂ ਤੱਕ ਹੀ ਸੀਮਤ ਆ, ਉਹ ਕੰਮ ਕਰਕੇ ਨਹੀਂ ਰਾਜੀ ਹੈਗੇ।
ਹੂੰ ਕੰਮ ਕਰਕੇ ਬਿਲਕੁਲ ਪ੍ਰਸ਼ਾਸਨ ਕਹਿੰਦੇ ਕੰਮ ਕਰਕੇ ਰਾਜੀ ਨਹੀਂ ਹੈਗਾ। ਬਾਈ ਉਹਨਾਂ ਵੀ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਦੇ। ਬਾਈ ਕੀ ਨਾਂ ਹੈ ਤੁਹਾਡਾ?
ਸਾਹਿਬ ਸਿੰਘ ਜੀ, ਕਮਾਲਪੁਰ ਜੀ, ਆਹ ਨਾਲ ਹੀ ਆ।
ਸਾਹਿਬ ਸਿੰਘ ਜੀ, ਕਿਹੜਾ ਪਿੰਡ ਹੈ ਤੁਹਾਡਾ? ਕਿੰਨਾ ਕੁ ਪਾਣੀ ਹੈ ਔਰ ਇਹ ਪਾਣੀ ਦਾ ਕਦ ਤੋਂ ਤੁਸੀਂ ਦੇਖਦੇ ਆ ਰਹੇ ਹੋਗੇ ਹੋ ਪਾਣੀ ਦਾ ਮੰਜ਼ਰ ਇਹ?
ਇਹ ਤੇ ਕਈ ਸਾਲਾਂ ਤੋਂ ਇਹੀ ਕੰਮ ਚੱਲ ਰਿਹਾ ਜੀ ਸਾਡੇ ਤੇ, ਹਰ ਸਾਲ ਹੀ ਆਉਂਦਾ ਏ।
ਹਰ ਸਾਲ ਹੀ ਆ ਰਿਹਾ ਜੀ, ਹਰ ਸਾਲ ਹੀ ਪਾਣੀ ਆ ਰਿਹਾ ਜੀ ਇੱਥੇ।
ਅੱਛਾ ਜੀ।
ਪ੍ਰਸ਼ਾਸਨ ਨਾ ਤੇ ਸਫਾਈ ਕਰਾਉਂਦਾ ਹੈ, ਘੱਗਰਾਂ 'ਚ ਬੂਟ ਝਾੜ ਵਾਧੂ ਖਲੇ ਨੇ ਜੀ।
ਹੂੰ
ਇਹ ਹੁਣ ਕੋਈ ਗੇੜਾ ਵੀ ਨਹੀਂ ਮਾਰਦਾ ਪ੍ਰਸ਼ਾਸਨ ਦਾ ਇੱਥੇ ਆ ਕੇ।
ਹੂੰ
ਅੱਜ ਜਾਂਦੇ ਨੇ ਭਗਤ ਮਾਨ ਆਉਣਾ ਹੈ, ਆਇਆ ਹੈ ਨਹੀਂ ਅੱਜ ਉਹ ਵੀ।
ਹੂੰ
ਅਹ ਲੋਕ ਖਰਾਬ ਹੋ ਕੇ ਟੁਰ ਗਏ ਨੇ ਪਾਸੇ।
ਹੂੰ ਤੋਂ ਲੱਗਦਾ ਹੈਗਾ ਕਿ ਇਸ ਤਰ੍ਹਾਂ ਦੇ ਜਦੋਂ ਇਹ ਪਾੜ ਪੈਂਦਾ ਹੈਗਾ ਤਾਂ ਨੁਕਸਾਨ ਬਹੁਤ ਹੋ ਜਾਂਦਾ, ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ ਉਹ ਖਰਾਬ ਹੋ ਜਾਂਦੀ ਹੈਗੀ ਆ।
ਬਹੁਤ ਜ਼ਿਆਦਾ, ਹਾਂਜੀ ਹਾਂ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਹੁੰਦਾ ਜੀ।
ਸੋ ਕਿਸਾਨ ਕਿਸਾਨ ਵੀਰਾਂ ਬਹੁਤ ਨੁਕਸਾਨ ਹੁੰਦਾ।
ਅਹ ਜੀਰੀਆਂ ਹੁਣ ਵੇਖੋ ਡੁੱਬੀਆਂ ਪਈਆਂ, ਕੋਈ ਦੇਖਦੀ ਵੀ ਜਾਂ ਪਰ ਜੀਰੀ ਕੋਈ ਨਹੀਂ ਦਿਖਦੀ, ਸਭ ਡੁੱਬੀਆਂ ਪਈਆਂ ਫਸਲਾਂ।
ਹੂੰ ਹੂੰ ਭਾਖੜਾ ਦੇ ਵਿੱਚ ਪਾੜ ਕਿਵੇਂ, ਮਤਲਬ ਕਿ ਕਦੋਂ ਪਿਆ ਇਹ?
ਅੱਜ ਸਵੇਰੇ ਜੀ, ਅੱਜ ਸਵੇਰੇ।
ਇਹ ਭਾਖੜਾ ਜੀ ਥੈਲੇ ਲਾਉਂਦੇ ਨੇ ਇੱਥੇ, ਪੱਕੀ ਦੇ ਸਲੇਪ ਆਉਂਦਾ ਕੋਈ ਨਹੀਂ।
ਹੂੰ
ਇਹ ਪਿਛਲੇ ਸਾਲ ਵੀ ਇੱਥੋਂ ਟੁੱਟੀ ਸੀਗੀ, ਲੇਕਿਨ ਇਹਦੀ ਰਿਪੇਅਰ ਨਹੀਂ ਸੀ।
ਸੋ ਹੋਰ ਵੀ ਬਾਈ ਉਹਨਾਂ ਸਾਡੇ ਨਾਲ ਮੌਜੂਦ ਨੇ। ਸੋ ਤੁਹਾਨੂੰ ਤਸਵੀਰਾਂ ਤਸਵੀਰਾਂ ਜਿਹੜੀਆਂ ਦਿਖਾ ਦੇਣਾ ਚਾਹੁੰਦੇ ਆ ਕਿ ਜਿਹੜਾ ਹੈਗਾ ਕਿ ਕਿਸ ਤਰ੍ਹਾਂ ਦੇ ਨਾਲ ਇਹ ਪਾੜ ਪਿਆ ਹੋਇਆ ਪਿੱਛੇ ਉਹਨਾਂ ਨੂੰ।
ਪਿਛਲੇ ਸਾਲ ਵੀ ਇੱਥੇ ਪਾੜ ਸੀਗਾ ਜੀ।
ਸੋ ਬਾਈ ਉਹਨਾਂ ਮੌਜੂਦ ਨੇ, ਗੱਲਬਾਤ ਕਰਦੇ ਹੈਗੇ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਇਹ ਮੇਰਾ ਨਾਮ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਕਹਿੰਦੇ ਪਹਿਲਾਂ ਵੀ ਪਿਛਲੇ ਸਾਲ ਵੀ ਇੱਥੇ ਪਾੜ ਪਿਆ ਸੀਗਾ।
ਪਿਛਲੇ ਸਾਲ ਵੀ ਇੱਥੇ ਪਾੜ ਸੀਗਾ, ਲੇਕਿਨ ਉਹਨੂੰ ਥੈਲੇ ਲਾ ਕੇ ਰੋਕ ਦਿੱਤਾ ਗਿਆ, ਜਦ ਕਿ ਇਹ ਪੱਕੀ ਨਹਿਰ ਹੈਗੀ, ਸਭ ਨੂੰ ਪਤਾ ਇਸ ਗੱਲ ਦਾ।
ਹੂੰ ਹਾਂ
ਤੋ ਉਹ ਪ੍ਰਸ਼ਾਸਨ ਨੂੰ ਚਾਹੀਦਾ ਉਹਨੂੰ ਪਹਿਲਾਂ ਰਿਪੇਅਰ ਕਰਨੀ ਚਾਹੀਦੀ ਸੀ।
ਹੂੰ
ਹੁਣ ਹਰ ਸਾਲ ਇੱਥੇ ਹੜ੍ਹ ਆਉਂਦਾ, ਡੈਮਾਂ ਨਾ ਕੇ ਹੜ੍ਹ 'ਚ ਡੁਬੋਣ ਵਾਸਤੇ, ਡੈਮਾਂ ਸੀ ਪਬਲਿਕ ਨੂੰ ਬਚਾਉਣ ਵਾਸਤੇ।
ਹੂੰ ਹੂੰ ਹੂੰ
ਜਦੋਂ ਤੁਹਾਨੂੰ ਪਤਾ ਹੈ ਕਿ ਪਾਣੀ ਪਿੱਛੇ ਰੇਨ ਜ਼ਿਆਦਾ ਹੈ, ਤੁਸੀਂ ਉਹਨੂੰ ਥੋੜ੍ਹਾ ਥੋੜ੍ਹਾ ਰਿਲੀਜ਼ ਕਰੋ, ਇੱਕਦਮ ਹੀ ਕਿਉਂ ਫਲੱਡ ਛੱਡਤਾ?
ਹੂੰ ਹੂੰ
ਇਹ ਇਹ ਲੋਕਾਂ ਨੂੰ ਡੁਬੋਣ ਵਾਸਤੇ ਹੀ ਹੈ।
ਹੂੰ ਹੂੰ
ਤੇ ਪ੍ਰਸ਼ਾਸਨ ਨੂੰ ਚਾਹੀਦਾ ਡੈਮਾਂ ਦੀ ਜੋ ਨਾਲੇ ਨਦੀਆਂ ਨੇ ਉਹਦੀ ਸਫਾਈ ਕਰਾਓ। ਹੁਣ ਬਠਿੰਡੇ ਸੰਗਰੂਰ ਵਾਲੇ ਪਾਸੇ ਬਿਲਕੁਲ ਖਾਲੀ ਪਈਆਂ ਨੇ ਨਹਿਰਾਂ, ਉਹਤੇ ਕੋਈ ਪਾਣੀ ਨਹੀਂਗਾ, ਤੇ ਇੱਥੇ ਸਾਡੇ ਪਾਣੀ ਕਿਉਂ ਆਉਂਦਾ?
ਹੂੰ
ਇਹ ਹਰ ਸਾਲ ਹੀ ਇੱਥੇ ਕੁਝ ਹੋ ਰਿਹਾ। ਹੁਣ ਇਹ ਫਸਲਾਂ ਮਰ ਗਈਆਂ, ਕੌਣ ਜ਼ਿੰਮੇਵਾਰ ਹੈ ਇਹਦਾ?
ਹੂੰ ਸੋ ਬਿਲਕੁਲ ਫਸਲਾਂ ਨੇ, ਹਜ਼ਾਰਾਂ ਏਕੜ ਫਸਲਾਂ ਜਿਹੜੀ ਆ ਉਹ ਜਿਹੜੀ ਹੈ ਤਬਾਹ ਹੋ ਚੁੱਕੀ ਹੈਗੀ ਆ। ਸੋ ਇਹ ਤਸਵੀਰਾਂ ਜਿਹੜੀਆਂ ਨੇ ਉਹ ਬਹੁਤ ਭਿਆਨਕ ਤਸਵੀਰਾਂ ਨੇ ਔਰ ਇਹ ਨਹਿਰ ਹੈ ਜਿਹੜੀ ਇਹ ਬਿਲਕੁਲ ਇਹ ਖਤਮ ਹੋ ਚੁੱਕੀ ਹੈ। ਕੰਡੇ ਇਹਦੇ ਸਾਰੇ ਭੁਰਨੇ ਸ਼ੁਰੂ ਹੋ ਚੁੱਕੇ ਨੇ, ਮਿੱਟੀ ਦੀਆਂ ਢਿੱਗਾਂ ਦੀਆਂ ਢਿੱਗਾਂ ਡਿੱਗ ਰਹੀਆਂ ਨੇ। ਆਖਿਰਕਾਰ ਜ਼ਿੰਮੇਵਾਰ ਕੌਣ? ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਜ਼ਰੂਰ ਆਂਦੀ ਹੈਗੀ ਆ। ਕਹਿੰਦੇ ਆ ਸਰਕਾਰ ਵੱਲੋਂ ਫਰਮਾਨ ਜਾਰੀ ਹੋ ਜਾਂਦੇ ਨੇ, ਬਾਬੂ ਏਸੀ ਕਮਰਿਆਂ ਵਿੱਚ ਫਰਮਾਨ ਜਾਰੀ ਕਰ ਦਿੰਦੇ ਨੇ, ਮੀਟਿੰਗਾਂ ਹੋ ਜਾਂਦੀਆਂ ਨੇ, ਪਰ ਗਰਾਊਂਡ ਜ਼ੀਰੋ ਦੀ ਰਿਐਲਿਟੀ ਕੀ ਆ? ਗਰਾਊਂਡ ਜ਼ੀਰੋ ਦੀ ਰਿਐਲਿਟੀ ਦੇ ਵਿੱਚ ਸਫਾਈ ਨਹੀਂ ਹੁੰਦੀ। ਕਹਿੰਦੇ ਕਾਗਜ਼ਾਂ ਵਿੱਚ ਹੀ ਸਫਾਈ ਹੋ ਕੇ ਰਹਿ ਜਾਂਦੀ ਹੈ। ਤਾਂ ਜਿਹੜੀ ਹੈ ਪ੍ਰਸ਼ਾਸਨ ਉੱਤੇ ਪਿੰਡ ਨਿਵਾਸੀ ਨੇ ਉਹ ਵੱਡੇ ਸਵਾਲ ਜਿਹੜੇ ਖੜੇ ਕਰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਦੇਖਦੇ ਹਾਂ ਕਿ ਲੋਕਾਂ ਦੀ ਸੁਣਵਾਈ ਕਦੋਂ ਹੋਊਗੀ, ਕਦੋਂ ਇਹਨਾਂ ਨੂੰ ਇਨਸਾਫ ਮਿਲੂਗਾ, ਕਦੋਂ ਇਹਨਾਂ ਦੀ ਜਿਹੜੀ ਕੀ ਆ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹ ਡੁੱਬ ਕੇ ਤਬਾਹ ਹੋ ਚੁੱਕੀ ਹੈ। ਪਟਿਆਲਾ ਘਨੌਰ ਏਰੀਏ ਤੋਂ ਲੈ ਕੇ ਦੇਵੀਗੜ੍ਹ ਏਰੀਏ ਤੱਕ ਸਾਰੀ ਜਿਹੜੀ ਝੋਨੇ ਦੀ ਫਸਲ ਹੈ ਜਿਹੜੀ ਹੁਣ ਕੁਛ ਜਿਹੜੇ ਹੈਗੇ ਹਫ਼ਤਿਆਂ 'ਚ ਵੱਢਣੀ ਵਢਾਈ ਵੀ ਸ਼ੁਰੂ ਹੋ ਜਾਣੀ ਸੀਗੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਹੜ੍ਹਾਂ ਨੇ ਪਟਿਆਲੇ ਦੇ ਵਿੱਚ ਤਬਾਹੀ ਲਿਆ ਕੇ ਜਿਹੜੀ ਕੀ ਆ ਉਹ ਰੱਖ ਦਿੱਤੀ ਹੈਗੀ ਆ। ਸੋ ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ABP Sanjha ਦੇ ਨਾਲ। ਗਰਾਊਂਡ ਜ਼ੀਰੋ ਤੋਂ ਹਰੇਕ ਜ਼ਮੀਨੀ ਹਕੀਕਤ ਤੁਹਾਡੇ ਨਾਲ ਕਰਦੇ ਰਹਾਂਗੇ ਸ਼ੇਅਰ।